ਸੋ ਗੁਰਮੁਖ ਪਿਆਰਿਓ, ਆਹ ਕਢਵਾ ਲਿਆਂਦੇ ਬਿਸਕੁਟ। ਇੱਕ ਤਾਂ ਕਾਰਟੂਨ ਭਰ ਗਿਆ ਤੇ ਇੱਕ ਆ ਲਿਫਾਫਾ ਜਿਹਾ ਉੱਤੇ ਆ ਦੋ ਕਿਲੋ, ਸੱਤ ਕਿਲੋ ਬਣ ਗਏ ਸਾਰੇ। ਚੜਨ ਲੱਗ ਗਿਆ ਫਿਰ ਘੋੜੇ ਤੇ, ਹੈਂ? ਆਇਆ ਫਿਰ, ਆਜਾ ਆਜਾ, ਬਾਜ ਆਜਾ ਬਾਜ ਆ। ਅਸਲ ਤਾਂ ਬਹੁਤ ਔਖਾ ਲੱਗਦਾ ਮੈਨੂੰ ਚਲਾਉਣਾ। ਇੱਕ ਦਿਨ ਮੈਂ ਲੈ ਕੇ ਗਿਆ ਸੀਗਾ, ਇਹ ਬਹੁਤ ਔਖਾ ਲੱਗਦਾ। ਆਹ ਚੀਜ਼ ਖੁੱਭਦੀ ਬਹੁਤ ਹੈ, ਪਤਾ ਨਹੀਂ ਕਿਵੇਂ ਚਲਾਉਂਦੇ ਲੋਕ। ਮੈਨੂੰ ਤਾਂ ਸਕੂਟ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਮੰਡੀ ਫੇਰ, ਕਿਉਂਕਿ ਜਿਹੜਾ ਕੱਲ੍ਹ ਆਪਾਂ ਸਮਾਨ ਦੇ ਕੇ ਆਏ ਹਾਂ ਬਿਸਕੁਟਾਂ ਵਾਲਾ, ਉਹ ਬਿਸਕੁਟ ਕੱਢੇ ਨਹੀਂ ਉਹਨਾਂ ਦੇ, ਕੋਈ ਡੈਥ ਹੋ ਗਈ, ਮਰਗ ਹੋ ਗਈ ਉਹਨਾਂ ਦੇ। ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਵੀ ਅੱਜ ਨਹੀਂ ਹੋਣਾ ਕੰਮ, ਬਿਸਕੁਟ ਨਹੀਂ ਕੱਢਣੇ, ਸਮਾਨ ਆਪਦਾ ਵਾਪਸ ਲੈ ਜਾਓ। ਜਿਹੜਾ ਦੁੱਧ ਲੈ ਕੇ ਗਏ ਸੀ ਉਹਦਾ ਖਰਾਬ ਹੋ ਗਿਆ ਹੋਣਾ, ਤੇ ਜਿਹੜਾ ਬਾਕੀ ਸਮਾਨ ਉਹ ਚੱਕ ਕੇ ਲਿਆਉਂਦੇ। ਹੁਣ ਕਰਨਪੁਰ ਜਾਵਾਂਗੇ। ਕਰਨਪੁਰ ਥੋੜ੍ਹਾ ਜਿਹਾ ਦੂਰ ਪੈਂਦਾ ਇੱਥੋਂ, ਉੱਥੇ ਸ਼ਾਇਦ ਪਤਾ ਕਰਦੇ ਆ ਵੀ ਕੀ ਪਤਾ ਹੋਵੇ ਉੱਥੇ ਹੱਥੋਂ ਹੱਥ ਕੱਢਣ ਵਾਲਾ ਕੋਈ। ਤੇ ਬਾਈ ਕਿਲੋਮੀਟਰ ਇੱਥੋਂ ਕਰਨਪੁਰ। ਸੋ ਕਰਨਪੁਰ ਜਾ ਕੇ ਅੱਜ ਦੇਖਦੇ ਆ ਵੀ ਕੱਢਦੇ ਆ ਜਾਂ ਨਹੀਂ। ਅੱਜ ਚੱਲਦੇ ਆ ਮੰਡੀ, ਪਹਿਲਾਂ ਸਮਾਨ ਲੈ ਕੇ ਉੱਥੋਂ ਫਿਰ ਜਾਵਾਂਗੇ ਕਰਨਪੁਰ। ਤੇ ਸਮਰ ਹੋਣੀ ਘਰੇ ਹੀ ਹੈ।
ਕਰਵਾ ਚੌਥ ਦੀ ਛੁੱਟੀ ਹੈ।
ਕਰਵਾ ਚੌਥ ਅੱਜ, ਅੱਜ ਕਰਵਾ ਚੌਥ ਦੀ ਛੁੱਟੀ ਹੈ ਨਾ। ਡੈਡੀ ਲੈ ਗਿਆ ਸਕੂਟਰੀ, ਇੱਕ ਉਹ ਮੋਟਰਸਾਈਕਲ ਖੜਾ, ਇੱਕ ਆਹ ਮੋਟਰਸਾਈਕਲ ਖੜਾ, ਇੱਕ ਗੱਡੀ। ਆਪਾਂ ਗੱਡੀ ਤੇ ਜਾਵਾਂਗੇ ਅੱਜ, ਕਿਉਂਕਿ ਮੋਟਰਸਾਈਕਲ ਆਪਣੇ ਤੋਂ ਆ ਚੱਲਦਾ ਨਹੀਂਗਾ। ਆਹ ਵੀ ਮੋਟਰਸਾਈਕਲ ਨਹੀਂ ਜਾਣਾ, ਸਕੂਟਰੀ ਡੈਡੀ ਲੈ ਗਿਆ, ਆਪਾਂ ਗੱਡੀ ਤੇ ਚੱਲਾਂਗੇ। ਗੱਡੀ ਤੇ ਜਾਵਾਂਗੇ ਆਰਾਮ ਨਾਲ ਬਹਿ ਕੇ। ਮੋਟਰਸਾਈਕਲ ਤੇ ਔਖਾ ਬਹੁਤ ਹੈ, ਤੰਗ ਬਹੁਤ ਹੋਈਦਾ, ਸਕੂਟਰੀ ਤੇ ਬਿਲਕੁਲ ਕੰਫਰਟੇਬਲ ਰਹੀਦਾ। ਤੇ ਮੋਟਰਸਾਈਕਲ ਤਾਂ ਬਹੁਤ ਔਖਾ ਲੱਗਦਾ ਮੈਨੂੰ ਚਲਾਉਣਾ। ਇੱਕ ਦਿਨ ਮੈਂ ਲੈ ਕੇ ਗਿਆ ਸੀਗਾ, ਇਹ ਬਹੁਤ ਔਖਾ ਲੱਗਦਾ। ਆਹ ਚੀਜ਼ ਖੁੱਭਦੀ ਬਹੁਤ ਹੈ, ਪਤਾ ਨਹੀਂ ਕਿਵੇਂ ਚਲਾਉਂਦੇ ਲੋਕ। ਮੈਨੂੰ ਤਾਂ ਸਕੂਟਰੀ ਵਧੀਆ ਲੱਗਦੀ ਉਹਦੇ ਨਾਲ।
ਡੈਡੀ ਤਾਂ ਗੁਰੂ ਨਾਨਕ ਲੈ ਗਿਆ।
ਡੈਡੀ ਤਾਂ ਗੰਗਾ ਨਗਰ ਜਾਂਦਾ, ਪਰ ਮੈਨੂੰ ਇਹ ਨਹੀਂ ਵਧੀਆ ਲੱਗਦਾ। ਮੈਨੂੰ ਤਾਂ ਖੁੱਭਦੀ ਬਹੁਤ ਚੀਜ਼ ਆ, ਮੈਂ ਉੱਤੇ ਜੇ ਡਿੱਗਦਾ ਜਾਂਦਾ ਬੰਦਾ ਇਹਦੇ। ਸਕੂਟਰੀ ਵਧੀਆ ਹੈ ਨਾ, ਐ ਨਜ਼ਾਰੇ ਨਾਲ ਬੈਠੇ ਰਹੋ, ਆਨੰਦ ਲੈ ਲਓ। ਆਹ ਵੀ ਠੀਕ ਹੈ ਵੈਸੇ ਇਹਦੇ ਨਾਲ। ਦੋਸਤੋ, ਅੱਜ ਹੈ ਕਰਵਾ ਚੌਥ ਦੀ ਛੁੱਟੀ ਤੇ ਆ ਵੇਖੋ
ਆਲਸੀ।
ਇੱਧਰ ਦੇਖੋ, ਆਲਸੀ ਆਲਸੀ ਤੱਤਵ ਸੁੱਤਾ ਪਿਆ ਸਰਬੱਤਾ। ਨੌ ਵੱਜ ਗਏ ਉਧਰੋਂ ਤੇ ਬੱਤੋ ਓਏ ਗੁੰਬੂ ਮਿੱਠੂ ਓਏ, ਚਾਹ ਨਹੀਂ ਪੀਣੀ ਓਏ? ਚਾਹ ਪੀ ਲੈ, ਉੱਠ ਕੇ ਚਾਹ ਪੀ ਲੈ। ਚਾय ਚਾय ਉਤ ਉਤ ਉਤ। Good morning, good morning.
ਹੁਣ ਮੈਂ ਆਪਣਾ
ਤੂ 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 ਤੂ।
ਮੇਰਾ ਕੁੱਤਾ ਹੈ।
ਸੋ ਦੋਸਤੋ, ਹੁਣ ਚੱਲਦੇ ਹਾਂ ਮੰਡੀ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਮੰਡੀ ਤੇ ਹਜੇ ਆਏ ਨਹੀਂ ਸ਼ਾਪ ਤੇ। ਮੈਂ ਫੋਨ ਕੀਤਾ, ਕਹਿੰਦੇ ਆਉਂਦੇ ਆ ਬਸ ਦੋ ਮਿੰਟਾਂ 'ਚ। ਇਹਨਾਂ ਦੇ ਕੱਲ੍ਹ ਕੋਈ ਚਾਚਾ ਜੀ, ਪਤਾ ਨਹੀਂ ਤਾਇਆ ਜੀ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ, ਉਹਦਾ ਕਰਕੇ ਕਹਿੰਦੇ ਵੀ ਅੱਜ ਸਾਰੀ ਦਿਹਾੜੀ ਦੁਕਾਨ ਮੰਗਲ ਰਹੂਗੀ ਤੇ ਅੱਜ ਕੰਮ ਵੀ ਨਹੀਂ ਕਰਨਾ, ਤਾਂ ਹੀ ਤਾਂ ਆਪਾਂ ਨੂੰ ਜਵਾਬ ਦੇਤਾ ਇਹਨੇ। ਸੋ ਹੁਣ ਹੋਰ ਕੋਈ ਇੱਥੇ ਮੰਡੀ ਵੇਖਦੇ ਆ, ਨਹੀਂ ਤਾਂ ਫਿਰ ਕਰਨਪੁਰ ਜਾਵਾਂਗੇ। ਕਰਨਪੁਰ ਜਾ ਕੇ ਉੱਥੋਂ ਕਢਵਾ ਲਿਆਵਾਂਗੇ। ਕਰਨਪੁਰ ਤਾਂ ਆਉਣ ਜਾਣ ਹੀ ਆ, ਉੱਥੇ ਕਹਿੰਦੇ ਵੀ ਛੇਤੀ ਕੱਢ ਦਿੰਦੇ ਆ, ਇਹ ਟਾਈਮ ਲਾਉਂਦੇ ਆ, ਇਹਨਾਂ ਕੋਲ ਕੰਮ ਬਹੁਤ ਹੈ, ਦੁਕਾਨਾਂ ਦਾ ਵੀ ਕੰਮ ਕਰਦੇ ਆ, ਬਿਸਕੁਟ ਕੱਢਦੇ ਆ ਦੁਕਾਨਾਂ ਦੇ। ਚਲੋ ਵਧੀਆ। ਇਹਨਾਂ ਦੇ ਜਿਹੜਾ ਕੱਲ੍ਹ ਮਰਗ ਹੋ ਗਈ ਵਿਚਾਰਿਆਂ ਦੀ, ਉਹ ਮਾੜਾ ਹੋਇਆ, ਪਰਮੇਸ਼ਰ ਦਾ ਭਾਣਾ। ਬਾਕੀ ਹਜੇ ਆਏ ਨਹੀਂ ਤੇ ਆਉਣਗੇ ਤੇ ਫਿਰ ਸਮਾਨ ਰੱਖ ਕੇ ਚੱਲਦੇ ਆ ਗੱਡੀ 'ਚ। ਉਹਨੇ ਬੈਠੇ ਆ, ਉਡੀਕ ਕਰਦੇ ਆ। ਬੱਚੇ ਪਤਾ ਨਹੀਂ ਕੀ ਪਾ ਰਹੇ ਆ ਕੀੜਿਆਂ ਨੂੰ, ਕੀੜਿਆਂ ਨੂੰ ਪਾ ਰਹੇ ਆ ਕੁਛ। ਸੋ ਗੁਰਮੁਖ ਪਿਆਰੇ, ਸਮਾਨ ਲੈ ਲਿਆ ਤੇ ਹੁਣ ਇੱਥੇ ਪੁੱਛਦੇ ਆ ਇੱਕ ਹੋਰ ਨੂੰ, ਜੇ ਉਹਨੇ ਬਣਾਤੇ ਠੀਕ ਆ, ਨਹੀਂ ਤਾਂ ਕਰਨਪੁਰ ਜਾਣਾ ਪਊਗਾ। ਇਹ ਹੈਗਾ ਉਹ ਸਾਹਮਣੇ, ਆਰੇ ਸਾਹਮਣੇ ਇੱਥੇ ਪੁੱਛਦੇ ਆ। ਠੀਕ ਹੈ ਜੀ, ਬਿਸਕੁਟ ਬਣਾ ਦੋਗੇ? ਕਿੰਨਾ ਪੈਣਾ? ਕਿੰਨਾ ਟਾਈਮ ਲੱਗੇਗਾ? ਕਿੰਨਾ ਟਾਈਮ? ਆ ਰਿਹਾ ਸਮਾਨ ਗੱਡੀ 'ਚ? ਟਾਈਮ
ਟਾਈਮ ਦੋ ਢਾਈ ਵਜੇ ਲੱਗਣਗੇ।
ਗੁਰਮੁਖ ਪਿਆਰਿਓ, ਦੇਤੇ ਬਿਸਕੁਟ ਕੱਢਨੇ, ਦੋ ਘੰਟਿਆਂ ਦਾ ਕਹਿੰਦੇ ਆ, ਹੁਣ ਦੋ ਘੰਟਿਆਂ ਬਾਅਦ ਆਵਾਂਗੇ ਇੱਥੇ। ਉਹਨੇ ਚੱਲਦੇ ਘਰੇ, ਇੱਕ ਦੋ ਕੰਮ ਹੋਰ ਵੀ ਹੈ, ਫਿਰ ਬਾਅਦ ਵਿੱਚ ਨਾਲ ਬਿਸਕੁਟ ਲੈ ਜਾਂਗੇ। ਚੜਨ ਲੱਗ ਗਿਆ ਫਿਰ ਘੋੜੇ ਤੇ, ਹੈਂ? ਆਇਆ ਫਿਰ, ਆਜਾ ਆਜਾ, ਬਾਜ ਆਜਾ, ਬਾਜ ਆ। ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਆਏ ਆ ਇੱਥੇ ਤੇ ਆ ਦੇਖੋ ਜੋਤੀ ਘੋੜੇ ਤੇ ਚੜਿਆ। ਚੜਦਾ ਤਾਂ ਨਹੀਂ? ਹੈਂ, ਡਰਦਾ ਵੀ ਨਹੀਂ? ਹੈਲੋ ਕਰ ਦੇ। ਚੱਲ ਠੀਕ ਹੈ ਫਿਰ, ਠੀਕ ਹੈ, ਮੈਂ ਜਾਣਾ ਹੁਣ। ਸੋ ਹੁਣ ਜਾ ਰਹੇ ਆ ਮੰਡੀ ਬਿਸਕੁਟ ਲੈਣ, ਕੱਢ ਤੇ ਹੋਣੇ ਆ, ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਹੁਣ ਚੱਲਦੇ ਆ ਮੰਡੀ, ਬਾਰਾਂ ਵੱਜ ਚੁੱਕੇ ਆ। ਸੋ ਗੁਰਮੁਖ ਪਿਆਰਿਓ, ਆਹ ਕਢਵਾ ਲਿਆਂਦੇ ਬਿਸਕੁਟ, ਇੱਕ ਤਾਂ ਕਾਰਟੂਨ ਭਰ ਗਿਆ ਤੇ ਇੱਕ ਆ ਲਿਫਾਫਾ ਜਿਹਾ ਉੱਤੇ ਆ ਦੋ ਕਿਲੋ, ਸੱਤ ਕਿਲੋ ਬਣ ਗਏ ਸਾਰੇ। ਸੱਤ ਕਿਲੋ ਬਣ ਗਏ ਸਾਰੇ। ਬਹੁਤ ਸਵਾਦ ਬਿਸਕੁਟ ਆ, ਵਧੀਆ ਬਣਿਆ ਦੇਸੀ ਘਿਓ ਦੇ, ਬਹੁਤ ਵਧੀਆ ਬਣਿਆ। ਸਰਬੱਤ ਸਮਰ ਨੇ ਰੂਮ ਵਧੀਆ ਬਣਾਤਾ ਸਫਾਈ ਕਰਕੇ।
ਇੱਕ ਮਿੰਟ, ਤੁਹਾਨੂੰ ਇੱਕ ਚੀਜ਼ ਦਿਖਾਈਏ।
ਹੁਣ ਇਸ਼ਨਾਨ ਕਰ ਲੈ ਜਾ ਕੇ, ਠੀਕ ਹੈ? ਫਿਰ ਆਪਾਂ ਚ ਗੁਰਦੁਆਰੇ ਚੱਲਦੇ ਹਾਂ।
ਇੱਕ ਚੀਜ਼ ਦਿਖਾਈਏ ਪਾਪਾ ਜੀ, ਇੱਧਰ ਆ।
ਹਾਂ
ਆ ਦੇਖੋ,
ਹੂੰ
ਆ ਦੇਖੋ।
ਹੂੰ ਗੁਰਮੁਖ ਪਿਆਰਿਓ, ਸ਼ਾਮ ਦਾ ਟਾਈਮ ਹੋ ਗਿਆ ਤੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਸਮਰ ਨੇ ਗੇਟ ਖੋਲਤਾ। ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ। ਸੰਧਿਆ ਸਮੇਂ ਦਾ ਟਾਈਮ ਹੋ ਗਿਆ, ਸੰਧਿਆ ਸਮਾਂ ਹੋ ਗਿਆ। ਹੁਣ ਰਹਿਰਾਸ ਕਰਾਂਗੇ, ਹੁਣ ਚੱਲਦੇ ਹਾਂ ਅੰਦਰ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ, ਘੁੰਮ ਆਏ, ਪ੍ਰਸ਼ਾਦਾ ਛਕ ਲਿਆ। ਹੁਣ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ?
ਕੁਛ ਨਹੀਂ।
ਵੀਡੀਓ ਕੇ ਬਣਾਉਂਦੇ ਆ।